ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਆਪਦੇ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਰਹੀ ਆ, ਤੁਸੀਂ ਕਿੰਨੇ ਨੰਬਰ ਵਾਰਡ ਤੋਂ ਉਮੀਦਵਾਰ ਹੋ ਜੀ?
ਮੈਂ ਜੀ ਗੋਪਾਲ ਸਿੰਘ ਖਨੌੜਾ, ਵਾਰਡ ਨੰਬਰ 11, ਨਗਰ ਪੰਚਾਇਤ ਭਾਦਸੋ ਤੋਂ ਮੈਂ ਚੋਣ ਲੜ ਰਿਹਾ ਜੀ। ਕਾਂਗਰਸ ਪਾਰਟੀ ਵੱਲੋਂ ਅਸੀਂ ਚੋਣ ਲੜ ਰਹੇ ਹਾਂ। ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਮਹੰਤ ਹਰਵਿੰਦਰ ਖਨੌੜਾ ਜੀ ਦੀ ਰੇਖ ਰੇਖ ਹੈ ਜਿਹੜੀ ਅਸੀਂ ਉਹ ਚੋਣ ਲੜ ਰਹੇ ਹਾਂ।
ਜਿਵੇਂ ਸਰ, ਇਲੈਕਸ਼ਨ ਦੇ ਵਿੱਚ ਤੁਸੀਂ ਪਹਿਲਾਂ ਵੀ MC ਰਹੇ ਹੋ, ਤੁਹਾਨੇ ਦੱਸਿਆ ਗਿਆ ਵੀ ਵਿਕਾਸ ਦੇ ਕੰਮ ਬਹੁਤ ਕਰਾਏ ਨੇ ਤੇ ਮੁਹੱਲਾ ਵਾਸੀ ਬਹੁਤ ਖੁਸ਼ ਨੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਸਰ?
ਦੇਖੋ, ਇਹ ਕੋਈ ਵਾਹਿਗੁਰੂ ਦੀ, ਉਹ ਅਕਾਲ ਪੁਰਖ ਦੀ ਉਹ ਕੋਈ ਮਿਹਰ ਆ ਸਾਡੇ 'ਤੇ ਵੀ ਚਲੋ ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਮਤਲਬ ਉਹ, ਪਰ ਮੈਂ ਹਰ ਵਕਤ ਇਹ ਕੋਸ਼ਿਸ਼ ਕਰੀ ਹੈ, ਮੇਰੇ ਬੱਚੇ, ਮੇਰਾ ਬੇਟਾ, ਬੇਟੀਆਂ, ਮੇਰਾ ਪਰਿਵਾਰ, ਉਹ ਹਰ ਵਕਤ ਮਤਲਬ ਅਸੀਂ ਸੰਪਰਕ 'ਚ ਰਿਹਾ ਲੋਕਾਂ ਦੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਮੈਂ ਸ਼ਰੀਕ ਹੁੰਦਾ ਰਿਹਾ। ਕੋਈ ਵੀ ਜੇ ਮਤਲਬ ਮੰਨ ਲਾ ਜਿਵੇਂ ਕੋਈ ਮੋਹਰਾਂ ਨੇ ਜਿਹੜੀਆਂ ਲਾਉਣੀਆਂ ਜਾਂ ਹੋਰ ਜਿਹੜੇ ਵੀ ਕੰਮਕਾਰ ਨੇ, ਉਹ ਮੈਂ ਪਹਿਲ ਦੇ ਆਧਾਰ 'ਤੇ ਕਰ ਰਿਹਾ। ਮੈਂ ਸਾਡੇ ਸਮੂਹ ਵਾਰਡ ਨੰਬਰ 11 ਅਤੇ ਸਮੂਹ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਵੀ ਨਹੀਂ ਤਾਂ ਕਈ ਵਾਰ ਇਹ ਗੱਲ ਹੋ ਜਾਂਦੀ ਹੈ ਵੀ ਮਤਲਬ ਭੁੱਲ ਜਾਂਦੇ ਨੇ ਲੋਕ, ਪਰ ਉਹ ਯਾਦ ਕਰਾਉਂਦੇ ਨੇ। ਕੋਈ ਕਹਿੰਦਾ ਬਾਈ ਤੂੰ ਮੇਰੇ ਨਾਲ ਫਲਾਣੀ ਜਗ੍ਹਾ ਗਿਆ, ਕੋਈ ਕਹਿੰਦਾ ਤੈਂ ਮੇਰਾ ਫਲਾਣਾ ਕੰਮ ਕਰਾਇਆ, ਕੋਈ ਕਹਿੰਦਾ ਤੈਂ ਮੇਰਾ ਫਲਾਣਾ ਕੰਮ ਕਰਾਇਆ। ਉਹ ਜਿੰਨੀ ਅਸੀਂ ਸੇਵਾ ਕਰੀ ਹੈ ਵਾਰਡ ਨੰਬਰ 11 ਦੀ, ਉਹ ਸ਼ਹਿਰ ਵਾਸੀ ਹੁਣ ਮੂਹਰੇ ਹੋ ਕੇ ਮੈਨੂੰ ਜਿਹੜਾ ਉਹ ਸਹਿਯੋਗ ਦੇ ਰਹੇ ਨੇ। ਸਾਰੇ ਸ਼ਹਿਰ ਵਾਸੀ, ਇਹ ਨਹੀਂ ਹੈਗਾ ਮਤਲਬ ਜੇ ਕੋਈ ਚਲੋ ਰੁੱਸਿਆ ਵਾ, ਕੋਈ ਹੋਰ ਵੀ ਹੈਗਾ, ਉਹ ਵੀ ਅਸੀਂ ਜਾ ਕੇ ਆਪਦੀ ਜੇ ਕੋਈ ਸਾਡੀ ਗਲਤੀ ਤੇ ਉਹ ਅਸੀਂ ਕਿਹਾ ਵੀ ਸਾਡੀ ਝੋਲੀ ਪਾਓ ਤੁਸੀਂ। ਪਰ ਫਿਰ ਵੀ ਸ਼ਹਿਰ ਵਾਸੀਆਂ ਦਾ, ਮੇਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਜਿੰਨੇ ਵੀ ਸਾਡੇ ਸ਼ਹਿਰ ਦੇ ਸੀਨੀਅਰ ਨੇ ਜਾਂ ਬਜ਼ੁਰਗ ਨੇ, ਉਹ ਸਾਰਿਆਂ ਦਾ ਮਤਲਬ ਇੱਕੋ ਮਿਸ਼ਨ ਹੈ ਵੀ ਗੋਪਾਲ ਨੂੰ ਅਸੀਂ ਭਾਰੀ ਬਹੁਮਤ ਨਾਲ ਜਿਤਾ ਕੇ ਦੁਬਾਰਾ ਅਸੀਂ ਨਗਰ ਕੌਂਸਲ ਦੇ ਵਿੱਚ ਭੇਜਣਾ ਜੀ।
ਜਿਵੇਂ ਸਰ ਮੰਨ ਲਓ ਤੁਸੀਂ ਹੁਣ ਜਿੱਤਦੇ ਹੋ ਜੀ, ਤਾਂ ਅੱਗੇ ਨੂੰ ਤੁਹਾਡੇ ਕੀ ਏਜੰਡੇ ਹੋਣਗੇ ਕੰਮ ਕਰਦੇ ਜੀ?
ਦੇਖੋ ਜੀ, ਮੈਂ ਪਹਿਲਾਂ ਵੀ ਮੇਰੇ 18 ਪ੍ਰੋਗਰਾਮ ਸੀ, ਜਿਹਦੇ ਵਿੱਚੋਂ ਕੁਛ ਗਲੀਆਂ ਨਾਲੀਆਂ ਬਣ ਗਈਆਂ, ਕੁਛ ਹਾਲੇ ਪੈਂਡਿੰਗ ਨੇ, ਜਾਂ ਜਿਹੜੀ ਵੀ ਪ੍ਰੋਬਲਮ ਤੀ ਉਹ ਮੈਂ ਲਿਖ ਕੇ ਡਾਇਰੀ ਨੰਬਰ ਲਵਾ ਕੇ ਮਤਲਬ ਕਰਦੇ ਹਾਂ ਅਸੀਂ। ਨਾਲ ਦੀ ਨਾਲ ਜਿਹੜਾ ਵੀ ਸਾਡੇ ਕੋਈ ਵਾਰਡ ਦਾ ਕੰਮ ਹੁੰਦਾ ਉਹ ਅਸੀਂ ਨੋਟ ਕਰੀ ਜਾਂਦੇ ਹਾਂ। ਜਦੇ ਜਾ ਕੇ ਅਸੀਂ ਨਗਰ ਪੰਚਾਇਤ ਤੋਂ ਹੋਣ ਵਾਲਾ ਜਾਂ ਜਿੱਥੋਂ ਵੀ ਹੋਣ ਵਾਲਾ, ਉਹ ਮੇਰੀ ਵੀ ਜਿਹੜੀ ਪਹਿਲ ਹੁੰਦੀ ਹੈ ਉਹ ਮੇਰੀ ਨਗਰ ਅਤੇ ਮੇਰਾ ਵਾਰਡ ਨੰਬਰ 11 ਹੀ ਮੇਰੀ ਪਹਿਲ ਹੈ। ਕਿਉਂਕਿ ਬਾਅਦ ਦੇ ਵਿੱਚ ਹੁਣ ਜਿਵੇਂ ਵੋਟਾਂ ਆ ਗਈਆਂ, ਕਈ ਹੁਣ ਵੀਰ ਕੋਈ ਮਤਲਬ ਨਵਾਂ ਖੜ੍ਹ ਗਿਆ ਜਾਂ ਕਹਿੰਦੇ ਨੇ ਅਸੀਂ ਫਲਾਣੀ ਪਾਰਟੀ ਨੇ ਖੜ੍ਹਾਤਾ, ਫਲਾਣੀ ਪਾਰਟੀ ਨੇ ਖੜ੍ਹਾਤਾ। ਇਹ ਜਿਹੜੀ ਚੋਣ ਹੈ ਇਹ ਬੰਦੇ ਦੇ ਫੇਸ ਨੂੰ ਮਤਲਬ ਵੋਟ ਵੱਧ ਪੈਂਦੀ ਹੈ। ਚਲੋ ਪਾਰਟੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ, ਪਰ ਸਾਨੂੰ ਜੇ ਅਸੀਂ ਇਹ ਨਗਰ ਪੰਚਾਇਤ ਦੀਆਂ ਚੋਣਾਂ ਲੜਨੀਆਂ ਨੇ, ਜੇ ਅਸੀਂ ਸਮਾਜ ਦੇ ਵਿਚਰਨਾ ਵਿੱਚ, ਤਾਂ ਸਾਨੂੰ ਬਹੁਤ ਵਧੀਆ ਸੋਚ ਲੈ ਕੇ ਚੱਲਣਾ ਪਊ, ਕਿਉਂਕਿ ਜਿਹੜਾ ਵੋਟਰ ਹੈ ਉਹੀ ਮਤਲਬ ਸਾਡੀ ਤਾਕਤ ਬਣਦਾ। ਉਹ ਸਾਡੇ ਜੇ ਅਸੀਂ ਅੱਜ ਲੋਕਾਂ ਨਾਲ ਖੜ੍ਹਦੇ ਹਾਂ ਤਾਂ ਲੋਕ ਵੀ ਸਾਡੀ ਜਿਹੜੀ ਤਾਕਤ ਬਣ ਕੇ ਸਾਨੂੰ ਮੈਂਬਰ ਬਣਾ ਕੇ ਨਗਰ ਪੰਚਾਇਤ ਦੇ ਵਿੱਚ ਭੇਜਦੇ ਨੇ। ਜੋ ਵੀ ਵਾਰਡ ਵਾਸੀ, ਹੋਰ ਵੀ ਮੈਂ ਇੱਕ ਬੇਨਤੀ ਕਰਦਾ ਵੀ ਬਾਅਦ 'ਚ ਕਈ ਵੀਰਾਂ ਦੀਆਂ ਮਤਲਬ ਇਹ ਸ਼ਿਕਾਇਤਾਂ ਨੇ ਵੀ ਪੈਸੇ ਲੈ ਕੇ ਕੰਮ ਹੋਏ ਜੀ, ਫਲਾਣਾ ਧਮਕਾ। ਮਤਲਬ ਅਸੀਂ ਸਹੁੰ ਵੀ ਚੱਕ ਸਕਦੇ ਹਾਂ ਵੀ ਕਿਸੇ ਤੋਂ ਜੇ ਚਾਹ ਦਾ ਕੱਪ ਵੀ ਅਸੀਂ ਨੇ ਪੀਤਾ ਹੋਵੇ। ਹੁਣ ਮੈਂ ਉਹੀ ਵੀਰਾਂ ਨੂੰ ਵੀ ਬੇਨਤੀ ਕਰਦਾ ਹੁੰਦਾ ਵੀ ਵਧੀਆ ਜਿਹੜੀ ਹੁਣ ਬੰਦਿਆਂ ਦੀ ਆਪਾਂ ਚੋਣ ਕਰੀਏ, ਜਿਹੜੇ ਕਿ ਭਾਦਸੋਂ ਨੂੰ ਇਹ ਸਮਰਪਿਤ ਹੋਣ ਜੀ।
ਤੇ ਹੋਰ ਸਰ, ਵੀ ਆਪਦੇ ਮਹੱਲਾ ਵਾਸੀਆਂ ਨੂੰ ਕੋਈ ਅਪੀਲ ਕਰਨੀ ਚਾਹੋ ਜੀ?
ਮੈਂ ਮਹੱਲਾ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਤੁਹਾਡੀ ਪਿਛਲੇ 5 ਸਾਲ ਸੇਵਾ ਕਰੀ ਹੈ, ਇਸੇ ਤਰ੍ਹਾਂ ਅੱਗੇ ਵੀ ਸੇਵਾ ਕਰਾਂਗੇ। ਹੁਣ ਸਾਡੇ ਕੋਲ ਬਹੁਤ ਵੱਡੀ ਤਾਕਤ ਸਾਡੇ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ, ਉਹਨਾਂ ਨੇ ਵੀ ਬਿਆਨ ਦਿੱਤਾ ਵੀ ਜਿਹੜਾ ਵੀ ਕੋਈ ਨਗਰ ਕੌਂਸਲ ਦਾ ਕੰਮ, ਸਾਡੇ ਸ਼ਹਿਰ ਦਾ ਕੋਈ ਕੰਮ ਹੋਊਗਾ, ਜੇ ਕੋਈ ਮੈਂ ਵੀ ਇੱਧਰ ਉੱਧਰ ਹੁੰਨਾ ਜਾਂ ਕੋਈ ਅਸੀਂ ਨਹੀਂ ਕਿਸੇ ਦੇ ਆਖੇ ਲੱਗਦੇ, ਤਾਂ ਲੋਕ ਨੇ ਜਿਹੜੇ ਮਹੰਤ ਹਰਵਿੰਦਰ ਸਿੰਘ ਖਨੌੜਾ, 98150 67252 ਨੰਬਰ ਉਹਨਾਂ ਦਾ, 9417685719 ਮੇਰੇ ਵਾਲਾ ਨੰਬਰ ਹੈ। ਜੇ ਮੈਂ ਵੀ ਇੱਧਰ ਉੱਧਰ ਜਾਊਂਗਾ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ ਮਹੰਤ ਹਰਵਿੰਦਰ ਸਿੰਘ ਖਨੌੜਾ, ਜਿਹੜੇ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦੇ ਪ੍ਰਧਾਨ ਨੇ, ਉਹ ਇੱਕ ਜ਼ਿੰਮੇਵਾਰੀ ਲੈ ਕੇ ਸਾਨੂੰ ਇਹ ਜਿਹੜੀਆਂ ਚੋਣਾਂ ਨੇ ਲੜਾ ਰਹੇ ਨੇ। ਮਹੱਲਾ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਤੁਸੀਂ ਮੇਰਾ ਪਹਿਲਾਂ ਸਾਥ ਦਿੰਦੇ ਹੋ, ਹੁਣ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਜੇ ਕੋਈ ਗਲਤੀ ਹੋਈ ਵੀ ਮੈਂ ਹੱਥ ਜੋੜ ਕੇ ਸਾਡੇ ਭੈਣ ਭਰਾਵਾਂ ਤੋਂ ਮਾਫੀ ਵੀ ਮੰਗਦਾ, ਤਾਂ ਜੋ ਅਸੀਂ ਤੁਹਾਡੇ ਹੌਸਲੇ ਨਾਲ ਅੱਗੇ ਨੂੰ ਵੀ ਵੱਧ ਤੋਂ ਵੱਧ ਸੇਵਾ ਸਮਾਜ ਦੀ ਕਰ ਸਕੀਏ।